ਪਰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਪਾਰਲੀਮੈਂਟ Kangna Ranaut ਜਿਹੜੀ ਐਮਰਜੈਂਸੀ ਫਿਲਮ ਬਣਾਈ ਗਈ ਹੈ, ਇਹਦੇ ਵਿੱਚ ਕੌਮ ਦੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕਿਰਦਾਰ ਕੁਸ਼ੀ ਹੋਰ ਸਿੱਖ ਕੌਮ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਜਦੋਂ ਇਹ ਮੂਵੀ ਬਣੀ ਸੀ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕੀਤਾ ਸੀ ਵੀ ਜਿਹੜੇ ਇਤਰਾਜ਼ਯੋਗ ਇਹ 'ਚ ਸੀਨ ਨੇ, ਉਹ ਕੱਟ ਕੇ ਮੂਵੀ ਚਲਾ ਲਈ, ਸਾਨੂੰ ਕੋਈ ਇਤਰਾਜ਼ ਨਹੀਂ। ਪਰੰਤੂ ਇਹਨਾਂ ਨੇ ਕੋਈ ਸੀਨ ਨਹੀਂ ਕੱਟਿਆ, ਉਸੇ ਤਰ੍ਹਾਂ ਹੀ ਫਿਲਮ ਜਿਹੜੀ ਰਿਲੀਜ਼ ਕਰ ਦਿੱਤੀ ਗਈ ਹੈ। ਅੱਜ ਫਿਲਮ ਰਿਲੀਜ਼ ਹੋਣੀ ਸੀ ਔਰ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਵੀ ਸਿੱਖ ਸੰਸਥਾਵਾਂ, ਜਥੇਬੰਦੀਆਂ ਨੂੰ ਨਾਲ ਲੈ ਕੇ ਇਹਦਾ ਵਿਰੋਧ ਕੀਤਾ ਜਾਵੇ ਵੀ ਇਹ ਮੂਵੀ ਕਿਸੇ ਹਾਲਤ ਚੱਲਣ ਨਾ ਦਿੱਤੀ ਜਾਵੇ ਔਰ ਇਹ ਮੂਵੀ ਕਿਸੇ ਹਾਲਤ ਵਿੱਚ ਵੀ ਅਸੀਂ ਚੱਲਣ ਨਹੀਂ ਦਿਆਂਗੇ।
ਅ, ਰਾਤ ਬੁਕਿੰਗ ਹੋਈ ਵੀ ਦੱਸੀ ਜਾ ਰਹੀ ਹੈ।
ਰਾਤ ਕੁਝ ਬੁਕਿੰਗ ਹੋਈ ਸੀ, ਉੱਨੀ ਤਰੀਕ ਦੀ ਤਕਰੀਬਨ ਇਹਨਾਂ ਦੀ ਸੋਲਡ ਆਊਟ ਸੀ, ਲੇਕਿਨ ਹੁਣ ਜਿਹੜਾ ਇਹਨਾਂ ਦਾ ਮੈਨੇਜਰ ਆ, ਉਹਨੇ ਆ ਕੇ ਦਿਖਾਇਆ ਔਰ ਕਿਹਾ ਵੀ ਆ ਵੀ ਅਸੀਂ ਉਹ ਟਿਕਟਾਂ ਦੇ ਰਿਫੰਡ ਕਰ ਦਿੱਤਾ ਗਿਆ, ਅਸੀਂ ਮੂਵੀ ਨਹੀਂ ਚਲਾਵਾਂਗੇ।
ਹੂੰ
ਫਿਰ ਵੀ ਅਸੀਂ ਪੰਜ ਇੰਪਲਾਈ ਦੀ ਡਿਊਟੀ ਲਾਈ ਆ, ਹੁਣ ਅੰਦਰ ਚੈੱਕ ਕਰਨ ਗਏ ਨੇ ਔਰ ਵਾਰ-ਵਾਰ ਰੂਟੀਨ ਦੇ ਵਿੱਚ ਚੈੱਕ ਕਰਦੇ ਰਹਿਣਗੇ। ਅਗਰ ਇਹ ਮੂਵੀ ਚਲਾਉਣਗੇ ਤਾਂ ਪਹਿਲਾਂ ਇਹਨਾਂ ਨੂੰ ਪ੍ਰੇਮਪੂਰਵਕ ਰੋਕਿਆ ਜਾਊਗਾ, ਅਗਰ ਨਹੀਂ ਰੁਕਦੇ ਫਿਰ ਜੋ ਜਿਸ ਤਰ੍ਹਾਂ ਵੀ ਹਾਲਾਤ ਹੋਣਗੇ ਫਿਰ ਦੇਖ ਲਾਂਗੇ।
ਠੀਕ ਹੈ, ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਭਰੋਸਾ ਦਿੱਤਾ ਗਿਆ?
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਮੂਵੀ Bathinda ਏ ਵਿੱਚ ਨਹੀਂ ਚੱਲੇਗੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਪਹੁੰਚੋ ਫਿਲਮ ਦਾ ਵਿਰੋਧ ਕਰ।
ਮੈਂ ਮੇਜਰ ਸਿੰਘ ਢਿੱਲੋਂ, ਮੈਂਬਰ ਸ਼੍ਰੋਮਣੀ ਕਮੇਟੀ।
ਹਾਂਜੀ।
ਅਸੀਂ ਤਾਂ ਜੀ ਜਿਹੜਾ ਸਾਡੇ ਗੁਰੂ ਨੇ ਹਿੱਸੇ ਪਾਇਆ ਦਇਆ, ਸ਼ਾਂਤੀ, ਸ਼ਾਂਤੀ ਚਾਹੁੰਦੇ ਆ ਵੀ ਜੋ ਵੀ ਸਾਨੂੰ ਇਤਰਾਜ਼ ਆ ਸ਼੍ਰੋਮਣੀ ਕਮੇਟੀ ਨੂੰ, ਜੋ ਵੀ ਸਾਡੇ ਖਿਲਾਫ ਹੈ ਨੀਚਾ ਦਿਖਾਉਣ ਦਾ, ਉਹ ਉਹਦੇ ਚੋਂ ਕੱਢਿਆ ਜਾਵੇ।
ਹਾਂਜੀ। ਹਾਂਜੀ। ਹੂੰ।
ਸਾਨੂੰ ਕਿਸੇ ਦੇ ਉਹ ਉਹਨਾਂ ਦਾ ਰੁਜ਼ਗਾਰ ਆ ਆਪਦਾ ਚਲਾਉਣ, ਪਰ ਸਾਡੇ ਹਿਰਦੇ ਨੂੰ ਦੁੱਖ ਨਾ ਪਹੁੰਚਾਉਣ, ਕਿਉਂਕਿ ਸਾਡੇ ਅੰਦਰ ਦਇਆ ਪਾਈ ਹੈ ਗੁਰੂ ਨਾਨਕ ਨੇ, ਉਹ ਦਇਆ ਨੂੰ ਪਾਸੇ ਨਾ ਕੀਤਾ ਜਾਵੇ।
ਠੀਕ ਹੈ। ਹੂੰ।
ਅਸੀਂ ਚਾਹੁੰਦੇ ਹਾਂ ਸਾਡਾ ਹਿੰਦੁਸਤਾਨ ਸ਼ਾਂਤੀ ਨਾਲ ਵਸੇ, ਸ਼ਾਂਤੀ ਰਹੇ, ਸਾਰੇ ਰਲ ਮਿਲ ਕੇ ਰਹੀਏ, ਇੰਨਾ ਹੀ ਸਾਡਾ ਕੰਮ ਹੈ।
ਹੂੰ। ਫਿਲਮ ਕਾਫੀ ਟਾਈਮ ਤੋਂ ਵਿਵਾਦਾਂ 'ਚ ਹੈ, ਅੱਜ ਰਿਲੀਜ਼ ਹੋਣ ਜਾ ਰਹੀ ਹੈ। ਕਾਫੀ ਜਿਹੜੇ ਹੈਗੇ ਆ ਸੰਘਰਸ਼ ਵੀ ਕੀਤਾ ਗਿਆ ਇਸ ਨੂੰ ਰੋਕਣ ਲਈ, ਪਰ ਹੁਣ ਤੁਹਾਨੂੰ ਲੱਗਦਾ ਵੀ ਸਿਨੇਮਾ ਮਾਲਕ ਸਾਥ ਦੇਣਗੇ?
ਜਦੋਂ ਸਾਨੂੰ ਹੁਕਮ ਆਇਆ, ਜਿਹੜੇ ਸਾਡੇ ਹੈੱਡ ਨੇ ਉਹਨਾਂ ਨੂੰ ਕੋਈ ਉਹ 'ਚ ਕਮੀ ਹੈ ਤਾਂ ਤਾਂ ਹੀ ਉਹਨਾਂ ਦੇ ਆਦੇਸ਼ ਆਦੇਸ਼ ਦਿੱਤੇ ਨੇ ਸਾਨੂੰ।
ਠੀਕ ਹੈ ਜੀ।
ਹਾਂਜੀ, ਅਸੀਂ ਦੇਖੀ ਨਹੀਂ, ਪਰ ਆਦੇਸ਼ ਤਾਂ ਆਉਂਦਾ ਜੇ ਕਮੀ ਹੈ।
ਠੀਕ ਹੈ ਜੀ।
ਕਮੀਆਂ ਦੂਰ ਕਰਦੇ ਨੇ ਉਹਨਾਂ ਨਾਲ ਮਿਲ ਕੇ, ਸਾਨੂੰ ਕੀ ਇਤਰਾਜ਼ ਹੈ।
ਠੀਕ ਹੈ ਜੀ। ਧੰਨਵਾਦ ਜੀ। ਸਰ, ਫਿਲਮ ਨੂੰ ਲੈ ਕੇ ਵਿਰੋਧ ਹੋ ਰਿਹਾ, ਕੀ ਕਹਿਣਾ ਚਾਹੋਗੇ? ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ, ਕਿਹੋ ਜਿਹਾ ਭਰੋਸਾ ਦਿੱਤਾ ਗਿਆ ਮਾਲਕ ਨੂੰ?
ਅੱਜ ਐਮਰਜੈਂਸੀ ਮੂਵੀ ਜਿਹੜੀ ਸੀ ਇੱਥੇ ਰਿਲੀਜ਼ ਹੋਈ ਸੀ, ਜਿਹਦੇ ਸੰਬੰਧ ਦੇ ਵਿੱਚ ਐਸਜੀਪੀਸੀ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਹੈਗਾ। ਇਹਦੀ ਸਾਨੂੰ ਇਨਪੁਟਸ ਆਈਆਂ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਐਸਐਚਓ ਸਾਹਿਬਾਨ ਤੇ ਹੋਰ ਫੋਰਸ ਜਿਹੜੀ ਤਾਇਨਾਤ ਕੀਤੀ ਸੀ ਮਿੱਤਲ ਮਾਲ ਦੇ ਉੱਪਰ, ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਤਾਂ ਜਿਹੜਾ ਸੀ ਇਹ ਐਸਜੀਪੀਸੀ ਵੱਲੋਂ ਵਿਰੋਧ ਕੀਤਾ ਗਿਆ ਸੀ ਕਿ ਇੱਥੇ ਮੂਵੀ ਚੱਲ ਰਹੀ ਹੈਗੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹ ਬੁਲਾ ਕੇ ਇਹਨਾਂ ਨਾਲ ਗੱਲਬਾਤ ਕਰਾਈ ਹੈਗੀ। ਮੈਨੇਜਰ ਨੇ ਇਹਨੂੰ ਵਿਸ਼ਵਾ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬਾਨ ਹੈਗੇ, ਵੀ ਅਸੀਂ ਨਾ ਮੂਵੀ ਚਲਵਾ ਰਹੇ ਹਾਂ ਤੇ ਨਾ ਹੀ ਅਸੀਂ ਕੋਈ ਇਹਦੀਆਂ ਟਿਕਟਾਂ ਵੇਚੀਆਂ ਨੇਗੀਆਂ, ਜਿਹਦੇ ਸੰਬੰਧ 'ਚ ਇਹਨਾਂ ਨੇ ਤਸੱਲੀ ਜ਼ਾਹਰ ਕੀਤੀ ਹੈ। ਫਿਰ ਇਹਨਾਂ ਦੇ ਪੰਜ ਬੰਦੇ ਕਹਿੰਦੇ ਸੀ ਸਕਰੀਨ 'ਚ ਦੇਖ ਕੇ ਆਉਣੀ ਆ, ਕੋਈ ਮੂਵੀ ਚਲਾ ਤਾਂ ਨਹੀਂ ਰਹੇ। ਉਹ ਦੇਖਣ ਦੇ ਲਈ ਗਏ ਆ ਤੇ ਇਹਨਾਂ ਦਾ ਵਿਸ਼ਵਾਸ ਹੋਣ ਤੇ ਜਿਹੜਾ ਇਹ ਖਤਮ ਹੋ ਜਾਏਗਾ ਜੀ ਧਰਨਾ।
ਅ, ਸਰ, ਫਿ- ਫਿਲਹਾਲ Bathinda 'ਚ ਫਿਲਮ ਨਹੀਂ ਲੱਗ ਰਹੀ।
ਮਤਲਬ ਜੋ ਜਿਨ੍ਹਾਂ ਨੇ ਫਿਲਮ ਚਲਾਣੀ ਹੈਗੀ ਜੀ, ਇਹਦੇ ਮੈਨੇਜਰ ਜੋ ਹੈਗੇ ਆ, ਉਹ ਕਹਿ ਰਹੇ ਵੀ ਅਸੀਂ ਨਹੀਂ ਖਰੀਦੀ ਨਹੀਂ ਹੈਗੀ, ਅਸੀਂ ਨਹੀਂ ਚਲਾ ਰਹੇ ਜੀ।
ਠੀਕ।